ਕੀਤੀ ਹੈ। ਸਾਡੇ ਕੋਲ ਪਿਛਲੇ ਦਿਨ ਇੱਕ ਪਰਚਾ F I R number twenty five Arms Act ਆਪਾਂ ਸਦਰ ਫਗਵਾੜੇ ਰਜਿਸਟਰ ਕੀਤੀ ਸੀ, ਜਿਹਦੇ ਵਿੱਚ ਇੱਕ ਦਿਲਦਾਰ ਸਿੰਘ ਅਰੈਸਟ ਹੋਇਆ ਸੀਗਾ। ਦਿਲਦਾਰ ਸਿੰਘ ਦੀ ਪੁੱਛਗਿੱਛ ਦੇ ਵਿੱਚ ਉਹਨੇ ਦੱਸਿਆ ਸੀ ਵੀ ਉਹਨੂੰ ਇੱਕ ਵੈਪਨ ਜਿਹੜਾ ਉਸ ਟਾਈਮ ਉਹਦੇ ਕੋਲ ਰਿਕਵਰ ਹੋਇਆ, ਉਹ ਵਿੱਕੀ ਸੋਢੀ ਨਾਮਕ ਇੱਕ ਦੋਸ਼ੀ ਹੈ, ਉਹਨੇ ਦਿੱਤਾ ਸੀ। ਸੋ ਵਿੱਕੀ ਸੋਢੀ ਦੀ ਅਸੀਂ ਤਫਤੀਸ਼ ਦੇ ਦੌਰਾਨ ਇਹ ਸਾਰਾ ਪਤਾ ਕਰਾਇਆ ਤੇ ਇਹ ਪਤਾ ਲੱਗਿਆ ਕਿ ਉਹ ਆਲਰੇਡੀ kurukshetra jail ਦੇ ਵਿੱਚ ਬੰਦ ਹੈ, ਜਿਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਔਰ ਇਹਦਾ ਇਹ ਪਤਾ ਲੱਗਿਆ ਕਿ ਇਹ ਛੱਬੀ ਪਰਚਿਆਂ ਦੇ ਵਿੱਚ ਇਹਦੇ already he he is a criminal twenty six F I Rs, ਜਿਹਦੇ ਵਿੱਚ ਨਾ ਸਿਰਫ ਅ, ਲੜਾਈ ਝਗੜੇ, ਅ, ਤਿੰਨ ਸੌ ਸੱਤ ਦੇ ਆਰਮਸ ਐਕਟ, ਤਿੰਨ ਸੌ ਪ- ਤਿੰਨ ਸੌ ਦੋ ਦੇ ਮਰਡਰ ਕੇਸਿਸ ਵੀ ਕਾਫੀ ਇਹਦੇ ਤੇ ਹੈਗੇ ਨੇ ਔਰ ਇਹ ਕਾਫੀ ਹਾਰਡਕੋਰ ਕ੍ਰਿਮੀਨਲ ਹੈ, ਜਿਹੜੀ ਜਿਹਦੀ ਐਸੋਸੀਏਸ਼ਨ ਬੰਬੀਹਾ ਗਰੁੱਪ ਦੇ ਨਾਲ ਹੈ। ਔਰ ਇਹਦੀ ਇਹਨੂੰ ਅਸੀਂ ਜਦੋਂ ਕੁਐਸਚਨਿੰਗ ਕੀਤੀ ਵੀ ਕਿੱਥੋਂ ਵੈਪਨ ਲੈ ਕੇ ਆਉਂਦਾ ਹੈ, ਤਾਂ ਉਹਦੇ ਵਿੱਚ ਸਾਨੂੰ ਇਹਨੇ ਆਪਣੀ ਨਿਸ਼ਾਨਦੇਹੀ ਤੇ ਆਪਣੇ ਘਰੋਂ ਦੋ ਵੈਪਨ ਹੋਰ ਰਿਕਵਰ ਕਰਵਾਏ, ਜਿਹਦੇ ਵਿੱਚ ਇੱਕ ਬੱਤੀ ਬੋਰ ਪਿਸਟਲ ਔਰ ਇੱਕ ਦੇਸੀ ਕੱਟਾ ਰਿਕਵਰ ਹੋਇਆ। ਇਹ ਸਾਰੇ ਜਿਹੜੇ ਵੈਪਨ ਹੈ, ਇਸ ਤੋਂ ਇਲਾਵਾ ਵੀ ਜਿਹੜੇ ਨੇ, ਇਹ ਐਮਪੀ ਤੋਂ ਲੈ ਕੇ ਆਉਂਦਾ ਸੀਗਾ ਔਰ ਅ, ਇਹਨੇ ਆਪਣੇ ਘਰੇ ਲੁਕੋ ਕੇ ਰੱਖੇ ਹੋਏ ਸੀਗੇ ਤੇ ਇਹਦੀ ਜਿਹੜੀ ਐਸੋਸੀਏਸ਼ਨ ਹੈ, ਇਹ ਕਾਫੀ ਹਾਰਡਕੋਰ ਗਰੁੱਪ ਜਿਹੜਾ ਦਵ- ਦਵਿੰਦਰ ਬੰਬੀਹਾ ਗਰੁੱਪ ਦੇ ਨਾਮ ਤੇ ਗੈਂਗਸਟਰਸ ਦਾ ਚੱਲ ਰਿਹਾ, ਇਹ ਉਹ ਉਹਦੇ ਨਾਲ ਐਸੋਸੀਏਟਿਡ ਸੀਗਾ। ਤੋਂ ਇਹਦੀ ਪੁੱਛਗਿੱਛ 'ਚ ਅਸੀਂ ਅੱਗੇ ਹੋਰ ਵੀ ਤਫਤੀਸ਼, ਸਾਡੇ ਕੋਲ ਦੋ ਦਿਨ ਦੇ ਰਿਮਾਂਡ ਤੇ ਹੈ, ਇਹ ਵੀ ਪਤਾ ਕਰਾਇਆ ਜਾਏਗਾ ਕਿ ਇਹਨੇ ਹੋਰ ਕਿਹਨੂੰ ਕਿਹਨੂੰ ਪਿਸਟਲਸ ਕਿੱਥੋਂ ਕਿੱਥੋਂ ਲਿਆ ਕੇ ਦਿੱਤੇ ਹੈਗੇ ਨੇ ਤੇ ਇਹਦੀ ਤਫਤੀਸ਼ ਜਾਰੀ ਹੈ ਜੀ।
ਫਗਵਾੜਾ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਪ੍ਰਾਪਤ ਹੋਈ ਜਦੋਂ ਪੁਲਿਸ ਵੱਲੋਂ ਸੁਰਖੀਆਂ 'ਚ ਰਹੇ ਬੰਬੀਹਾ ਗੈਂਗ ਦੇ ਇੱਕ ਗੁਰਗੇ ਨੂੰ ਕਾਬੂ ਕਰ ਦੋ ਪਿਸਟਲ ਬਰਾਮਦ ਕੀਤੇ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਸੀਨੀਅਰ ਪੁਲਿਸ ਅਧਿਕਾਰੀਆਂ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਮੁਹਿੰਮ ਤਹਿਤ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਦੀ ਨਿਗਰਾਨੀ ਹੇਠ ਬੀਤੇ ਕੁਝ ਦਿਨ ਪਹਿਲਾਂ ਐਸਐਚਓ ਥਾਣਾ ਸਦਰ ਬਲਵਿੰਦਰ ਸਿੰਘ ਭੁੱਲਰ ਵੱਲੋਂ ਸਮੇਤ ਪੁਲਿਸ ਪਾਰਟੀ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਜੇਠੂਵਾਲ ਥਾਣਾ ਕੰਬੋਆਂ ਦੇ ਰਹਿਣ ਵਾਲੇ ਇੱਕ ਵਿਅਕਤੀ ਦਿਲਦਾਰ ਸਿੰਘ ਪੁੱਤਰ ਹਰਵੰਸ ਸਿੰਘ ਨੂੰ ਕਾਬੂ ਕਰ ਉਸ ਦੇ ਕਬਜ਼ੇ 'ਚੋਂ ਇੱਕ ਪਿਸਟਲ ਅਤੇ ਲੱਖਾਂ ਰੁਪਇਆਂ ਦੀ ਨਕਦੀ ਬਰਾਮਦ ਕੀਤੀ ਸੀ। ਉਕਤ ਵਿਅਕਤੀ ਵੱਲੋਂ ਪੁੱਛਗਿੱਛ ਦੌਰਾਨ ਦੱਸਿਆ ਸੀ ਕਿ ਉਹ ਇਹ ਪਿਸਟਲ ਵਿਸ਼ਾਲ ਉਰਫ ਵਿੱਕੀ ਪੁੱਤਰ ਸਾਹਿਬ ਵਾਸੀ ਪਿੰਡ ਸੋਢੀ ਥਾਣਾ ਸਦਰ ਪਿਪਲੀ ਜ਼ਿਲ੍ਹਾ ਕੁਰੂਕਸ਼ੇਤਰ ਹਰਿਆਣਾ ਕੋਲੋਂ ਖਰੀਦਿਆ ਸੀ।
ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ 'ਚ ਵਿਸ਼ਾਲ ਉਰਫ ਵਿੱਕੀ ਨੂੰ ਨਾਮਜ਼ਦ ਕਰ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਾ ਕਿ ਵਿਸ਼ਾਲ ਉਰਫ ਵਿੱਕੀ ਪਹਿਲਾਂ ਹੀ ਜ਼ਿਲ੍ਹਾ ਜੇਲ੍ਹ ਕੁਰੂਕਸ਼ੇਤਰ ਹਰਿਆਣਾ ਵਿੱਚ ਬੰਦ ਸੀ, ਜਿਸ ਨੂੰ ਫਗਵਾੜਾ ਪੁਲਿਸ ਵੱਲੋਂ ਪ੍ਰੋਟੈਕਸ਼ਨ ਵਾਰੰਟ ਤੇ ਲਿਆਂਦਾ ਗਿਆ ਅਤੇ ਪੁੱਛਗਿੱਛ ਕੀਤੀ। ਪੁੱਛਗਿੱਛ ਦੌਰਾਨ ਵਿਸ਼ਾਲ ਉਰਫ ਵਿੱਕੀ ਨੇ ਪੁਲਿਸ ਨੂੰ ਆਪਣੇ ਘਰੋਂ ਇੱਕ ਪਿਸਟਲ ਬੱਤੀ ਬੋਰ ਅਤੇ ਇੱਕ ਦੇਸੀ ਕੱਟਾ ਬਰਾਮਦ ਕਰਵਾਏ। ਐਸਪੀ ਫਗਵਾੜਾ ਨੇ ਦੱਸਿਆ ਕਿ ਵਿਸ਼ਾਲ ਉਰਫ ਵਿੱਕੀ, ਜਿਸ ਦੇ ਬੰਬੀਹਾ ਗੈਂਗ ਨਾਲ ਸਬੰਧ ਹਨ ਅਤੇ ਹੁਣ ਤੱਕ ਵੱਡੀ ਗਿਣਤੀ ਵਿੱਚ ਮੱਧ ਪ੍ਰਦੇਸ਼ ਤੋਂ ਪਿਸਟਲ ਖਰੀਦ ਕੇ ਵੇਚ ਚੁੱਕਾ ਹੈ। ਐਸਪੀ ਫਗਵਾੜਾ ਦੇ ਦੱਸਣ ਮੁਤਾਬਕ ਆਰੋਪੀ ਖਿਲਾਫ ਪੱਚੀ ਸਾਲ ਦੀ ਉਮਰ ਵਿੱਚ ਛੱਬੀ ਅਪਰਾਧਿਕ ਮਾਮਲੇ ਦਰਜ ਹਨ। ਪੁਲਿਸ ਵੱਲੋਂ ਆਰੋਪੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ। ਰਿਮਾਂਡ ਦੌਰਾਨ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੀ ਮੈਮ, ਕੀ ਮਾਮਲਾ ਜਿਹੜਾ ਇੱਕ ਪਿਸਟਲ ਫੜਿਆ?
ਅ, ਮਾਨਯੋਗ ਡੀਜੀਪੀ ਪੰਜਾਬ ਅ, ਔਰ ਐਸਐਸਪੀ ਕਪੂਰਥਲਾ ਜੀ ਦੇ ਦਿਸ਼ਾ ਨਿਰਦੇਸ਼ ਦੇ ਅੰਡਰ ਜਿਹੜੀ ਮਾੜੇ ਅਨਸਰ ਔਰ ਗੈਂਗਸਟਰਾਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਉਹਦੇ 'ਚ ਫਗਵਾੜਾ ਟੀਮ ਨੇ ਇੱਕ ਬਹੁਤ ਅੱਛੀ ਸਫਲਤਾ ਹਾਸਲ ਕੀਤੀ ਹੈ। ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਔਰ ਉਹਨਾਂ ਦੇ ਅੰਡਰ ਥਾਣਾ ਸਦਰ ਐਸਐਚਓ ਬਲਵਿੰਦਰ ਸਿੰਘ ਇੰਸਪੈਕਟਰ ਨੇ ਬਹੁਤ ਅੱਛੀ ਕਾਰਗੁਜ਼ਾਰੀ ਕੀਤੀ ਹੈ। ਸਾਡੇ ਕੋਲ ਪਿਛਲੇ ਦਿਨ ਇੱਕ ਪਰਚਾ F I R number twenty five Arms Act ਆਪਾਂ ਸਦਰ ਫਗਵਾੜੇ ਰਜਿਸਟਰ ਕੀਤੀ ਸੀ, ਜਿਹਦੇ 'ਚ ਇੱਕ ਦਿਲਦਾਰ ਸਿੰਘ ਅਰੈਸਟ ਹੋਇਆ ਸੀਗਾ। ਦਿਲਦਾਰ ਸਿੰਘ ਦੀ ਪੁੱਛਗਿੱਛ ਦੇ ਵਿੱਚ ਉਹਨੇ ਦੱਸਿਆ ਸੀ ਵੀ ਉਹਨੂੰ ਇੱਕ ਵੈਪਨ ਜਿਹੜਾ ਉਸ ਟਾਈਮ ਉਹਦੇ ਕੋਲ ਰਿਕਵਰ ਹੋਇਆ, ਉਹ ਵਿੱਕੀ ਸੋਢੀ ਨਾਮਕ ਇੱਕ ਦੋਸ਼ੀ ਹੈ, ਉਹਨੇ ਦਿੱਤਾ ਸੀ। ਸੋ ਵਿੱਕੀ ਸੋਢੀ ਦੀ ਅਸੀਂ ਤਫਤੀਸ਼ ਦੇ ਦੌਰਾਨ ਇਹ ਸਾਰਾ ਪਤਾ ਕਰਾਇਆ ਤਾਂ ਇਹ ਪਤਾ ਲੱਗਿਆ ਕਿ ਉਹ ਆਲਰੇਡੀ kurukshetra jail ਦੇ ਵਿੱਚ ਬੰਦ ਹੈ, ਜਿਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਔਰ ਇਹਦਾ ਇਹ ਪਤਾ ਲੱਗਿਆ ਕਿ ਇਹ ਛੱਬੀ ਪਰਚਿਆਂ ਦੇ ਵਿੱਚ ਇਹਦੇ already he he is a criminal twenty six F I Rs, ਜਿਹਦੇ ਵਿੱਚ ਨਾ ਸਿਰਫ ਅ, ਲੜਾਈ ਝਗੜੇ, ਅ, ਤਿੰਨ ਸੌ ਸੱਤ ਦੇ ਆਰਮਸ ਐਕਟ, ਤਿੰਨ ਸੌ ਪ- ਤਿੰਨ ਸੌ ਦੋ ਦੇ ਮਰਡਰ ਕੇਸਿਸ ਵੀ ਕਾਫੀ ਇਹਦੇ ਤੇ ਹੈਗੇ ਨੇ ਔਰ ਇਹ ਕਾਫੀ ਹਾਰਡਕੋਰ ਕ੍ਰਿਮੀਨਲ ਹੈ, ਜਿਹੜੀ ਜਿਹਦੀ ਐਸੋਸੀਏਸ਼ਨ ਬੰਬੀਹਾ ਗਰੁੱਪ ਦੇ ਨਾਲ ਹੈ। ਔਰ ਇਹਦੀ ਇਹਨੂੰ ਅਸੀਂ ਜਦੋਂ ਕੁਐਸਚਨਿੰਗ ਕੀਤੀ ਵੀ ਕਿੱਥੋਂ ਵੈਪਨ ਲੈ ਕੇ ਆਉਂਦਾ ਹੈ, ਤਾਂ ਉਹਦੇ ਵਿੱਚ ਸਾਨੂੰ ਇਹਨੇ ਆਪਣੇ ਨਿਸ਼ਾਨਦੇਹੀ ਤੇ ਆਪਣੇ ਘਰੋਂ ਦੋ ਵੈਪਨ ਹੋਰ ਰਿਕਵਰ ਕਰਵਾਏ, ਜਿਹਦੇ ਵਿੱਚ ਇੱਕ ਬੱਤੀ ਬੋਰ ਪਿਸਟਲ ਔਰ ਇੱਕ ਦੇਸੀ ਕੱਟਾ ਰਿਕਵਰ ਹੋਇਆ। ਇਹ ਸਾਰੇ ਜਿਹੜੇ ਵੈਪਨ ਹੈ, ਇਸ ਤੋਂ ਇਲਾਵਾ ਵੀ ਜਿਹੜੇ ਨੇ, ਇਹ ਐਮਪੀ ਤੋਂ ਲੈ ਕੇ ਆਉਂਦਾ ਸੀਗਾ ਔਰ ਇਹਨੇ ਆਪਣੇ ਘਰੇ ਲੁਕੋ ਕੇ ਰੱਖੇ ਹੋਏ ਸੀਗੇ। ਤੇ ਇਹਦੀ ਜਿਹੜੀ ਐਸੋਸੀਏਸ਼ਨ ਹੈ, ਇਹ ਕਾਫੀ ਹਾਰਡਕੋਰ ਗਰੁੱਪ ਜਿਹੜਾ ਬੰਬ- ਦਵਿੰਦਰ ਬੰਬੀਹਾ ਗਰੁੱਪ ਦੇ ਨਾਮ ਤੇ ਗੈਂਗਸਟਰਸ ਦਾ ਚੱਲ ਰਿਹਾ, ਇਹ ਉਹ ਉਹਦੇ ਨਾਲ ਐਸੋਸੀਏਟਿਡ ਸੀਗਾ। ਤੋਂ ਇਹਦੀ ਪੁੱਛਗਿੱਛ 'ਚ ਅਸੀਂ ਅੱਗੇ ਹੋਰ ਵੀ ਤਫਤੀਸ਼, ਸਾਡੇ ਕੋਲ ਦੋ ਦਿਨ ਦੇ ਰਿਮਾਂਡ ਤੇ ਹੈ, ਇਹ ਵੀ ਪਤਾ ਕਰਾਇਆ ਜਾਏਗਾ ਕਿ ਇਹਨੇ ਹੋਰ ਕਿਹਨੂੰ ਕਿਹਨੂੰ ਪਿਸਟਲਸ ਕਿੱਥੋਂ ਕਿੱਥੋਂ ਲਿਆ ਕੇ ਦਿੱਤੇ ਹੈਗੇ ਨੇ ਤੇ ਇਹਦੀ ਤਫਤੀਸ਼ ਜਾਰੀ ਹੈ ਜੀ।
ਤੇ ਮੈਮ, ਜਿਹੜਾ ਇੱਕ ਪਿਸਟਲ ਉਹ ਫੜਿਆ ਤੁਸੀਂ, ਪਿਸਟਲ ਫੜਿਆ, ਉਹ ਕਿੰਨੇ ਕੁ ਵੇਚ ਚੁੱਕਾ ਹੁਣ ਤੱਕ ਲਿਆ ਕੇ?
ਉਹਨੇ ਜੀ ਸੌਆਂ ਦੇ ਹਿਸਾਬ ਨਾਲ ਹੀ ਉਹਨੇ ਵੇਚੇ ਹੈਗੇ ਆ, ਪਰ ਸਾਡੇ ਇਸ ਕੇਸ ਦੇ ਵਿੱਚ ਸਾਡੇ ਕੋਲ ਹੁਣ ਕੁੱਲ ਤਿੰਨ ਪਿਸਟਲਸ ਦੇ ਵਿੱਚ ਰਿਕਵਰ ਹੋ ਗਏ ਨੇ ਤੇ ਇਹ ਵੀ ਲਗਭਗ ਕੋਈ ਪੱਚੀ ਹਜ਼ਾਰ, ਕੋਈ ਤੀਹ ਹਜ਼ਾਰ ਦੀ ਕਾਸਟ ਵਾਲਾ ਪਿਸਟਲ ਹੈਗਾ, ਜਿਹੜਾ ਕਿ ਇਹ ਐਮਪੀ ਤੋਂ ਲੈ ਕੇ ਆਉਂਦਾ ਸੀ। ਕਦੇ ਇਹ ਆਪ ਜਾ ਕੇ ਜਾਂ ਕਦੇ ਇਹਦੇ ਐਸੋਸੀਏਟਸ ਲਿਆ ਕੇ ਤੇ ਅੱਗੇ ਇਹ ਪ੍ਰੋਫਿਟ ਤੇ ਇਹ ਵੇਚਦੇ ਸੀ।
ਕਿੰਨੇ ਕਿੰਨੇ ਲੈ ਕੇ ਆਉਂਦਾ ਸੀ ਇਹ, ਸਾਹਮਣੇ ਆ ਕੁਛ?
ਅ, ਇਹ ਇਹਦੇ ਇੱਕ ਮੁਕੱਦਮੇ ਦੇ ਵਿੱਚ ਤਾਂ ਇਹ ਅੱਠ ਲੈ ਕੇ ਆਇਆ ਸੀਗਾ, ਜੋ ਅਸੀਂ ਇਹਦੀ ਤਫਤੀਸ਼ ਦੌਰਾਨ ਇਹਦਾ ਪਿਛੋਕੜ ਵੀ ਸਾਰਾ ਚੈੱਕ ਕੀਤਾ ਹੈਗਾ। ਤੋ ਕਦੇ ਕੋਈ ਪੰਜ ਲੈ ਆਉਂਦੇ, ਕਦੀ ਅੱਠ ਲੈ ਆਉਂਦੇ, ਕਦੀ ਦੋ ਲੈ ਆਉਂਦੇ, ਡਿਪੈਂਡਿੰਗ, ਜਾਂ ਕਦੇ ਕਿਸੇ ਤੋਂ ਜਿਹੜਾ ਕੋਈ ਲੈ ਕੇ ਆਇਆ ਉਹਦੇ ਤੋਂ ਲੈ ਲਏ ਤੇ ਅੱਗੇ ਫਰਦਰ ਪ੍ਰੋਫਿਟ ਤੇ ਵੇਚਿਆ, ਇਸ ਤਰੀਕੇ ਦਾ ਮੋਡਸ ਆਪਰੈਂਡੀ ਸੀ।
ਮੈਮ, ਫਗਵਾੜਾ ਸ਼ਹਿਰ 'ਚ ਕਿੰਨੇ ਦੇ ਚੁੱਕੇ ਆ ਹੁਣ ਤੱਕ?
ਅ, ਫਿਲਹਾਲ ਸਾਡਾ ਜਿਹੜਾ ਇਸ ਮੁਕੱਦਮੇ ਦੇ ਵਿੱਚ ਇਹਦਾ ਇਹੀ ਰੋਲ ਆਇਆ, ਹੋਰ ਫਗਵਾੜੇ 'ਚ ਇਹਦੀ ਕੋਈ ਐਕਟੀਵਿਟੀ ਨਹੀਂ ਆਈ ਹੈ, ਪਰ ਕਿਉਂਕਿ ਸਾਡੇ ਕੋਲ ਹਜੇ ਵੀ ਰਿਮਾਂਡ ਤੇ ਹੈ ਤੇ ਇਹਨੂੰ ਅਸੀਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਆਏਗੀ ਤਾਂ we will share it with media ਜੀ।